ਤਾਂ ਉਧਰ ਨਸ਼ਾ ਮੁਕਤ ਪੰਜਾਬ ਦਾ ਨਾਅਰਾ ਦਿੰਦਿਆਂ ਪੰਜਾਬ ਪੁਲਿਸ ਦੇ ਵੱਲੋਂ ਬਠਿੰਡਾ ਦੇ ਵਿੱਚ ਐਂਟੀ ਡਰੱਗਜ਼ ਕ੍ਰਿਕਟ ਲੀਗ ਸ਼ੁਰੂ ਕੀਤੀ ਗਈ ਹੈ, ਜੋ ਕਿ ਤਿੰਨ ਦਿਨ ਚੱਲੇਗੀ। ਤੇ ਇਸ ਮੌਕੇ ਤੇ ਏਡੀਜੀਪੀ ਨੇ ਦੱਸਿਆ ਕਿ ਬਠਿੰਡਾ ਦੇ ਵਿੱਚ ਸ਼ੁਰੂ ਕੀਤੀ ਗਈ ਐਂਟੀ ਡਰੱਗਜ਼ ਕ੍ਰਿਕਟ ਲੀਗ ਨੂੰ ਲੈ ਕੇ ਲੋਕਾਂ ਦੇ ਵਿੱਚ ਭਾਰੀ ਉਤਸ਼ਾਹ ਪਾਇਆ ਜਾ ਰਿਹਾ ਹੈ, ਜਿਸ ਦੇ ਵਿੱਚ ਸੋਲਾਂ ਕ੍ਰਿਕਟ ਦੀਆਂ ਟੀਮਾਂ ਤਿਆਰ ਕੀਤੀਆਂ ਗਈਆਂ ਨੇ ਤੇ ਹਰ ਟੀਮ ਦੇ ਦੋ ਸੌ ਦੇ ਕਰੀਬ ਖਿਡਾਰੀ ਕ੍ਰਿਕਟ ਟੂਰਨਾਮੈਂਟ ਦੇ ਨਾਲ ਜੁੜੇ ਹੋਏ ਨੇ। ਇਸ ਦਾ ਮਕਸਦ ਨੌਜਵਾਨਾਂ ਨੂੰ ਨਸ਼ਿਆਂ ਦੇ ਖਿਲਾਫ ਬਣਾਉਣਾ, ਬਲਕਿ ਕਈ ਅਜਿਹੇ ਖਿਡਾਰੀ ਵੀ ਟੂਰਨਾਮੈਂਟ ਦਾ ਹਿੱਸਾ ਬਣ ਰਹੇ ਨੇ ਜੋ ਨਸ਼ਿਆਂ ਦੀ ਦਲਦਲ ਦੇ ਵਿੱਚ ਵੀ ਫਸ ਚੁੱਕੇ ਸੀ ਤੇ ਅੱਜ ਦੀ ਪੀੜ੍ਹੀ ਨੂੰ ਨਸ਼ਾ ਵਿਰੁੱਧ ਜਿਹੜਾ ਕਿ ਇਸ ਬਾਬਤ ਪ੍ਰੇਰਿਤ ਕੀਤਾ ਜਾ ਰਿਹਾ ਹੈ।
ਇਹ ਤਾਂ ਪੁਲਿਸ ਦਾ ਇਹੋ ਹੀ ਇਹੋ ਹੀ ਮੈਸੇਜ ਹੈ ਕਿ ਆਓ ਰਲ ਕੇ ਨਸ਼ਿਆਂ ਦਾ ਮੁਕਾਬਲਾ ਕਰੀਏ।
ਯੂਨਿਟ ਇੰਚਾਰਜ
ਇਹਨਾਂ ਲੋਕਾਂ ਨੂੰ, ਬੱਚਿਆਂ ਨੂੰ, ਜਿਹੜੇ ਮਿਡਲ ਏਜ ਵੀ ਬੰਦੇ ਨੇ, ਇਹਨਾਂ ਨੂੰ ਸਪੋਰਟਸ ਨਾਲ ਲਾਈਏ, ਇਹਨਾਂ ਦੀ ਜਿਹੜੀ ਐਨਰਜੀ ਆ ਉਹ ਪੋਜ਼ਿਟਿਵਲੀ ਯੂਟਿਲਾਈਜ਼ ਕਰੀਏ, ਇਹਨਾਂ ਨੂੰ ਵਿਹਲੇ ਨਾ ਰਹਿਣ ਦਈਏ ਤਾਂ ਕਿ ਇਹਨਾਂ ਦਾ ਜਿਹੜਾ ਧਿਆਨ ਹੈ ਉਹ ਗਲਤ ਚੀਜ਼ਾਂ ਵੱਲ ਨਾ ਜਾਵੇ, ਨਸ਼ੇ ਵੱਲ ਨਾ ਜਾਵੇ। ਸੋ ਇਸੇ ਕਰਕੇ ਪੁਲਿਸ ਔਰ ਲੋਕਾਂ ਦੀ ਭਾਗੀਦਾਰੀ ਨਾਲ ਅਸੀਂ ਸ਼ੁਰੂ ਕੀਤਾ ਹੈਗਾ ਤਾਂ ਕਿ ਸਾਰੇ ਲੋਕ ਆਉਣ, ਖੇਡਣ, ਇਹਨਾਂ ਦੀ ਆਦਤ ਬਣ ਜਾਏ, ਇਹਨਾਂ ਨੂੰ ਵੀਨ ਅਵੇ ਕਰ ਸਕੀਏ ਡਰੱਗਸ ਤੋਂ। ਇਹੋ ਹੀ ਮਹੱਤਵ ਹੈ, ਹੋਰ ਕੋਈ ਮਹੱਤਵ।
ਕੀ ਦਾ ਸਰ ਕਿੰਨਾ ਕੁ ਫਰਕ ਪੈਂਦਾ ਇਸ ਤਰ੍ਹਾਂ ਦੇ ਪ੍ਰੋਗਰਾਮ ਜਦੋਂ ਹੋਣਗੇ, ਪਬਲਿਕ 'ਚ ਇੱਕ ਮੈਸੇਜ ਆਏਗਾ?
ਹਰਜੀਵਨ ਪਰਬਤ ਇੱਧਰ ਬੈਠੋ ਆ ਕੇ ਸਟੇਜ।
ਬਿਲਕੁਲ ਮੈਸੇਜ ਆਂਦਾ ਜੀ, ਜਿਸ ਤਰ੍ਹਾਂ ਬੱਚੇ ਨੂੰ ਘਰ ਵਾਲੇ ਸਮਝਾਉਂਦੇ ਨੇ, ਪੇਰੈਂਟਸ ਸਮਝਾਉਂਦੇ ਨੇ, ਰਿਸ਼ਤੇਦਾਰ ਸਮਝਾਉਂਦੇ ਨੇ ਵੀ ਡਰੱਗਸ ਵਾਲਾ ਨਹੀਂ ਜਾਣਾ, ਇਹੋ ਹੀ ਸਾਡੇ ਰਿਸ਼ਤੇਦਾਰ ਨੇ, ਇਹੀ ਸਾਡੇ ਭੈਣ ਭਰਾ ਨੇ। ਅਸੀਂ ਵੀ ਐਜ਼ ਜਿਹੜਾ ਸੁਸਾਇਟੀ ਦਾ ਅੰਗ ਹੋਣ ਕਰਕੇ, ਐਡਮਿਨਿਸਟ੍ਰੇਸ਼ਨ ਦਾ ਅੰਗ ਹੋਣ ਕਰਕੇ ਇਹ ਚਾਹੁੰਦੇ ਹਾਂ ਕਿ ਸਾਡਾ ਸਮਾਜ ਇਹਨਾਂ ਡਰੱਗਸ ਤੋਂ ਦੂਰ ਰਹੇ।
ਆਰਐਸ ਟ੍ਰੇਡਿੰਗ ਤੇ ਪੈਪਸੀ ਦੇ ਕੈਪਟਨ ਅੰਦਰ ਆ ਜਾਣ ਜੀ ਟੋਸ ਵਾਸਤੇ।
ਜਿਹੜੇ ਪੇਰੈਂਟਸ ਐਫਰਟ ਕਰਦੇ ਨੇ, ਉਹੀ ਐਫਰਟ ਅਸੀਂ ਕਰਦੇ।
ਆਰਐਸ ਟ੍ਰੇਡਿੰਗ ਐਂਡ ਵੀਐਨ ਪੈਪਸੀ।
ਸਰ, ਇਸ ਤੋਂ ਹਟ ਕੇ ਕੀ ਉਪਰਾਲੇ ਕੀਤੇ ਨੇ ਪਿੰਡਾਂ 'ਚ ਲੋਕਾਂ ਨੂੰ ਮਿਲੋਗੇ, ਕਿਸ ਤਰ੍ਹਾਂ ਡਰੱਗਸ ਨੂੰ ਲੈ ਕੇ ਹੋਰ ਪੁਲਿਸ ਐਕਟਿਵ ਹੋਵੇ ਕਿ ਡਰੱਗਸ ਖਤਮ ਹੋਵੇ?
ਦੂਜੀ ਟੀਮ ਦੇ ਕਪਤਾਨ ਨੂੰ ਬੁਲਾ ਲਓ ਕਰਨ ਯਾਰ।
ਉਹ ਜਿੱਦਾਂ ਮੈਂ ਦੱਸਿਆ ਤੁਹਾਨੂੰ ਕਿ ਈਡੀਪੀ ਸਟ੍ਰੈਟਜੀ ਹੈਗੀ, ਇਨਫੋਰਸਮੈਂਟ ਲਈ ਸਾਡੇ ਆਫੀਸਰ ਘੁੰਮਦੇ ਨੇ, ਫੜਦੇ ਨੇ, ਅੰਦਰ ਲਾਉਂਦੇ ਨੇ।
ਦੂਜੀ ਟੀਮ ਦਾ ਕਪਤਾਨ ਕੌਣ ਹੈ? ਡਾਕਟਰ ਸਾਹਿਬ ਆਓ ਉੱਪਰ ਬੈਠੋ। ਆਰਐਸ ਟ੍ਰੇਡਿੰਗ ਵਰਸਸ ਵੀਐਨ ਪੈਪਸੀ ਦੇ ਦੋਵੇਂ ਕਪਤਾਨ ਆ ਜਾਣ।
ਪ੍ਰੀਵੈਂਸ਼ਨ ਲਈ ਫਿਰ ਅਸੀਂ ਇਹਨਾਂ ਲੋਕਾਂ ਨੂੰ ਗਾਈਡ ਕਰਦੇ, ਜਿਸ ਤਰ੍ਹਾਂ ਹੁਣ ਗਾਈਡ ਕਰ ਰਹੇ ਹਾਂ। ਔਰ ਡੀ ਐਡਿਕਸ਼ਨ ਲਈ ਸਾਡੇ ਕੋਲ ਹਸਪੀਟਲ ਦੇ ਵਿੱਚ ਇਹਨਾਂ ਨੂੰ ਐਡਮਿਟ ਕਰਵਾਇਆ ਜਾਂਦਾ ਤਾਂ ਕਿ ਇਹਨਾਂ ਨੂੰ ਵੀਨ ਅਵੇ ਕੀਤਾ ਜਾ ਸਕੇ, ਅਗਲਾ ਨਵਾਂ ਡਰੱਗ ਐਡਿਕਟ ਬਣ ਨਾ ਦਈਏ, ਪੁਰਾਣਿਆਂ ਨੂੰ ਅਸੀਂ ਸਾਂਭ ਕੇ ਡੀ ਐਡਿਕਸ਼ਨ ਵਾਲਾ ਚੱਲੀਏ ਔਰ ਜਿਹੜਾ ਵੇਚਦਾ ਆ ਇਨਫੋਰਸਮੈਂਟ ਕਰਕੇ ਉਹਨੂੰ ਫੜ।